ਪੰਜਾਬ 'ਚ ਹੜ੍ਹਾਂ ਦੇ ਹਾਲਾਤ ਲਗਭਗ 2 ਕੁ ਮਹੀਨਾ ਪਹਿਲਾਂ ਬਣੇ ਸੀ, ਪਰ ਇਹਨਾਂ 2 ਮਹੀਨਿਆਂ 'ਚ ਹੜ੍ਹਾਂ ਤੇ ਸਿਆਸਤ ਤੇ ਹੋਈ ਹੈ, ਪਰ ਰਾਹਤ ਕਿੰਨੀ ਕੁ ਹੁਣ ਤੱਕ ਲੋਕਾਂ ਨੂੰ ਮਿਲੀ ਹੈ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। Point of Punjab ਦੇ ਨਾਲ ਤੁਸੀਂ ਜੁੜੇ ਹੋ। ਖਬਰ ਅਤ ਅਹਿਮ ਹੈ ਕਿ ਆਖਿਰਕਾਰ ਪੰਜਾਬ ਦੇ ਵਿੱਚ ਜੋ ਹੜ੍ਹਾਂ ਵਾਲੇ ਹਾਲਾਤ ਬਣੇ ਸੀ, ਉਸ ਤੋਂ ਬਾਅਦ ਜੋ ਦਾਅਵਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ, 45 ਦਿਨਾਂ ਦੇ ਅੰਦਰ ਅੰਦਰ ਇਹ ਸਾਰੇ ਮੁਆਵਜ਼ੇ ਜਿਹੜੇ ਨੇ ਉਹ ਵੰਡ ਦਿੱਤੇ ਜਾਣਗੇ। ਹਾਲਾਂਕਿ ਇਸ ਫੰਡ ਨੂੰ ਲੈ ਕੇ ਵੀ ਲਗਾਤਾਰ ਸਿਆਸਤ ਹੋਈ, ਪਰ ਜੋ ਜਾਣਕਾਰੀ ਮਿਲ ਪਾ ਰਹੀ ਹੈ, ਮੈਂ ਸਿਆਸਤ ਦੀ ਗੱਲ ਬਾਅਦ ਚ ਕਰਾਂਗੇ, ਪਰ ਜੋ ਜਾਣਕਾਰੀ ਹੈ ਕਿ ਜੋ ਮੁਆਵਜ਼ਾ ਵੰਡਣ ਦੀ ਰਫ਼ਤਾਰ ਹੈ ਉਹ ਕਾਫੀ ਹਲਕੀ ਨਜ਼ਰ ਆ ਰਹੀ ਹੈ। ਯਾਨੀ ਕਿ ਹੁਣ ਤੱਕ ਜੋ ਜਾਣਕਾਰੀ ਮਿਲ ਪਾਈ ਹੈ ਕਿ ਆਫਤ ਫੰਡ 'ਚ 12,590 ਕਰੋੜ ਰੁਪਇਆ, ਜੋ ਲਗਾਤਾਰ ਦਾਅਵਾ ਵੀ ਕੀਤਾ ਜਾ ਰਿਹਾ ਬੀਜੇਪੀ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ, ਪਰ ਹੁਣ ਤੱਕ ਪੰਜਾਬ ਸਰਕਾਰ ਨੇ ਮਹਿਜ਼ 533 ਕਰੋੜ ਰੁਪਏ ਹੀ ਮੁਆਵਜ਼ਾ ਕਿਸਾਨਾਂ ਨੂੰ ਵੰਡਿਆ ਹੈ। 45 ਦਿਨ ਦਾ ਟੀਚਾ ਸੀ, ਉਹ ਟੀਚਾ ਲਗਭਗ ਹੁਣ ਥੋੜੇ ਕੁ ਦਿਨਾਂ 'ਚ ਪੂਰਾ ਹੋ ਜਾਏਗਾ, ਯਾਨੀ ਕਿ ਬਿਲਕੁਲ ਨੇੜੇ ਟੀਚੇ ਦੇ ਪਹੁੰਚ ਚੁੱਕੀ ਹੈ ਸਰਕਾਰ, ਪਰ ਅਜੇ ਵੀ ਪੂਰੇ ਤਰੀਕੇ ਨਾਲ ਮੁਆਵਜ਼ਾ ਨਹੀਂ ਵੰਡਿਆ ਗਿਆ। ਸੋ ਪੰਜਾਬ ਵਿੱਚ ਹੁਣ ਤੱਕ ਦੇ ਇਤਿਹਾਸ ਵਿੱਚ ਆਏ ਸਭ ਤੋਂ ਜ਼ਿਆਦਾ ਨੁਕਸਾਨ ਵਾਲੇ ਹੜ੍ਹਾਂ ਤੋਂ ਬਾਅਦ ਜ਼ਿਆਦਾਤਰ ਪ੍ਰਭਾਵਿਤ ਕਿਸਾਨਾਂ ਤੇ ਆਮ ਲੋਕਾਂ ਨੂੰ ਸਰਕਾਰੀ ਮੁਆਵਜ਼ਾ ਹੀ ਸਮੇਂ ਸਿਰ ਨਹੀਂ ਮਿਲ ਰਿਹਾ। ਹੁਣ ਤੱਕ ਪੰਜਾਬ ਸਰਕਾਰ ਸਿਰਫ 533 ਕਰੋੜ ਰੁਪਏ ਦਾ ਹੀ ਖਰਚਾ ਕਰ ਸਕੀ ਹੈ, ਜਦੋਂ ਕਿ ਖੁਦ ਪੰਜਾਬ ਸਰਕਾਰ ਵੱਲੋਂ ਇਹਨਾਂ ਹੜ੍ਹਾਂ ਕਰਕੇ 13,000 ਕਰੋੜ ਰੁਪਏ ਤੋਂ ਜ਼ਿਆਦਾ ਨੁਕਸਾਨ ਹੋਣ ਦੀ ਰਿਪੋਰਟ ਕੇਂਦਰ ਸਰਕਾਰ ਨੂੰ ਭੇਜੀ ਗਈ ਤੇ ਇਸ ਵਿੱਚ 5 ਲੱਖ ਏਕੜ ਤੋਂ ਜ਼ਿਆਦਾ ਜ਼ਮੀਨ ਦੀ ਫਸਲ ਖਰਾਬ ਹੋਣ ਦੇ ਨਾਲ ਹੀ ਸੈਂਕੜੇ ਮਕਾਨ ਨੁਕਸਾਨੇ ਜਾਣ ਬਾਰੇ ਜਾਣਕਾਰੀ ਦਿੱਤੀ ਗਈ ਸੀ। ਜਦੋਂ ਕਿ ਇਹਨਾਂ ਪ੍ਰਭਾਵਿਤ ਲੋਕਾਂ ਤੇ ਕਿਸਾਨਾਂ ਨੂੰ ਰਾਹਤ ਦੇਣ ਦੀ ਰਫ਼ਤਾਰ ਨਾ ਸਿਰਫ ਸੁਸਤ ਹੈ, ਸਗੋਂ ਕਾਫੀ ਜ਼ਿਆਦਾ ਢਿੱਲੀ ਵੀ ਨਜ਼ਰ ਆ ਰਹੀ ਹੈ। ਇਹੋ ਜਿਹਾ ਨਹੀਂ ਹੈ ਕਿ ਰਾਜ ਆਫਤ ਰਿਸਪਾਂਸ ਫੰਡ ਵਿੱਚ ਪੈਸਾ ਨਹੀਂ ਪਿਆ। ਇਸ ਸਮੇਂ ਇਸ ਵਿੱਚ 12,590 ਕਰੋੜ ਰੁਪਏ ਪਏ ਨੇ, ਪਰ ਇਸ ਦੇ ਬਾਵਜੂਦ ਸੂਬਾ ਸਰਕਾਰ ਤੇਜ਼ੀ ਨਾਲ ਇਸ ਪੈਸੇ ਨੂੰ ਖਰਚ ਨਹੀਂ ਕਰ ਪਾ ਰਹੀ। ਜਾਣਕਾਰੀ ਅਨੁਸਾਰ ਬੀਤੇ 2 ਮਹੀਨੇ ਪਹਿਲਾਂ ਅਗਸਤ ਦੇ ਤੀਜੇ ਹਫ਼ਤੇ ਵਿੱਚ ਪੰਜਾਬ 'ਚ ਭਾਰੀ ਮੀਂਹ ਪੈਣ ਕਰਕੇ ਜੋ ਹੜ੍ਹ ਆਏ ਸੀ, ਉਹ ਹਰ ਜ਼ਿਲ੍ਹੇ ਵਿੱਚ ਤਬਾਹੀ ਮਚਾਈ ਸੀ। ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਤਰਨਤਾਰਨ, ਫਿਰੋਜ਼ਪੁਰ ਤੇ ਕਪੂਰਥਲਾ ਜ਼ਿਲ੍ਹੇ ਵਿੱਚ ਭਾਰੀ ਤਬਾਹੀ ਹੋਈ। ਇਹਨਾਂ ਜ਼ਿਲ੍ਹਿਆਂ ਦੇ ਕਈ ਦਰਜਨ ਪਿੰਡਾਂ ਵਿੱਚ ਹੜ੍ਹਾਂ ਨੇ ਜਿੱਥੇ ਕਿਸਾਨਾਂ ਦੀ ਫਸਲ ਤਬਾਹ ਕਰ ਦਿੱਤੀ ਸੀ, ਤਾਂ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਲੋਕਾਂ ਦੇ ਘਰਾਂ ਨੂੰ ਵੀ ਭਾਰੀ ਨੁਕਸਾਨ ਹੋਇਆ ਸੀ। ਪੰਜਾਬ ਵਿੱਚ 60 ਤੋਂ ਜ਼ਿਆਦਾ ਵਿਅਕਤੀਆਂ ਦੀ ਮੌਤ ਹੋਈ ਸੀ, ਜੋ ਡੇਟਾ ਹੈ। ਇਸ ਦੇ ਨਾਲ ਹੀ ਕਿਸਾਨਾਂ ਦੇ ਪਸ਼ੂਆਂ ਦੀ ਵੀ ਵੱਡੇ ਪੱਧਰ ਤੇ ਮੌਤ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੇ ਮੁਆਵਜ਼ਾ ਵੰਡਣ ਦਾ ਸਾਰਾ ਕੰਮ ਅਗਲੇ 45 ਦਿਨਾਂ ਵਿੱਚ ਮੁਕੰਮਲ ਕਰਨ ਲਈ ਕਿਹਾ ਸੀ, ਪਰ ਹੁਣ 45 ਦਿਨਾਂ ਦਾ ਸਮਾਂ ਵੀ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ, ਪਰ ਪੰਜਾਬ ਦੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਸਮੇਂ ਸਿਰ ਹੋਏ ਹੜ੍ਹ ਪ੍ਰਭਾਵਿਤਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਦੇ ਨਾਲ ਹੀ ਮੁਕੰਮਲ ਰਾਹਤ ਨਹੀਂ ਦਿੱਤੀ ਗਈ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਹੁਣ ਤੱਕ ਸਿਰਫ 533 ਕਰੋੜ ਰੁਪਏ ਹੀ ਖਰਚ ਹੋਏ ਨੇ, ਜਦੋਂ ਕਿ ਕਿਸਾਨਾਂ ਦਾ ਫਸਲ ਦਾ ਮੁਆਵਜ਼ਾ ਹੀ ਇਸ ਤੋਂ ਕਾਫੀ ਜ਼ਿਆਦਾ ਬਣਦਾ ਹੈ। ਇਸ ਤੋਂ ਇਲਾਵਾ ਬਾਕੀ ਨੁਕਸਾਨ ਤੇ ਮੁਆਵਜ਼ਾ ਵੱਖਰੇ ਦੱਸੇ ਜਾ ਰਹੇ ਨੇ। ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ ਇਸ ਸੁਸਤ ਰਫ਼ਤਾਰ ਨਾਲ ਮੁਆਵਜ਼ਾ ਰਾਸ਼ੀ ਮਿਲਣ ਵਿੱਚ ਹੋਰ ਵੀ ਦੇਰੀ ਨਜ਼ਰ ਆ ਰਹੀ ਹੈ। ਯਾਨੀ ਕਿ ਕੁੱਲ ਮਿਲਾ ਕੇ ਜੇ ਅਸੀਂ ਗੱਲ ਕਰੀਏ, ਜੋ 533 ਕਰੋੜ ਰੁਪਏ ਖਰਚ ਕੀਤੇ ਗਏ ਨੇ, ਉਸ ਤੋਂ ਸਭ ਤੋਂ ਜ਼ਿਆਦਾ ਮੁਆਵਜ਼ਾ ਗੁਰਦਾਸਪੁਰ 111 ਕਰੋੜ ਰੁਪਏ, ਅੰਮ੍ਰਿਤਸਰ 'ਚ 81 ਕਰੋੜ ਰੁਪਏ, ਫਾਜ਼ਿਲਕਾ 'ਚ 62 ਕਰੋੜ, ਤਰਨਤਾਰਨ 'ਚ 58 ਕਰੋੜ, ਫਿਰੋਜ਼ਪੁਰ 'ਚ ਵੀ 58 ਕਰੋੜ, ਕਪੂਰਥਲਾ 'ਚ 51 ਕਰੋੜ, ਪਟਿਆਲਾ 34, ਜਲੰਧਰ 'ਚ 13 ਕਰੋੜ, ਮੋਗਾ 'ਚ 11 ਔਰ ਉਸ ਤੋਂ ਬਾਅਦ ਫਿਰ ਹੋਰ ਵੀ ਘੱਟ। ਔਰ ਇੰਨਾ ਹੀ ਨਹੀਂ, ਮਲੇਰਕੋਟਲਾ ਦੇ ਵਿੱਚ ਤਾਂ ਮਹਿਜ਼ 39,000 ਰੁਪਏ ਮੁਆਵਜ਼ਾ ਰਾਸ਼ੀ ਵੰਡੀ ਗਈ ਹੈ, ਯਾਨੀ ਕਿ ਬਹੁਤ ਸੁਸਤ ਰਫ਼ਤਾਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਔਰ ਅਜਿਹੇ ਵਿੱਚ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰਕਾਰ ਇਹ ਰਫ਼ਤਾਰ ਸੁਸਤ ਕਿਉਂ ਹੈ? ਕਿ ਸਰਕਾਰ ਜ਼ਿਮਨੀ ਚੋਣਾਂ ਵਾਲੇ ਪਾਸੇ ਲੱਗ ਗਈ ਹੈ ਜਾਂ ਸਿਰਫ ਇਹ ਕਹਿ ਸਕਦੇ ਹਾਂ ਕਿ ਸਟੰਟਬਾਜ਼ੀ ਦੇ ਤੌਰ ਤੇ ਮੁਆਵਜ਼ੇ ਦੀ ਗੱਲ ਕੀਤੀ ਗਈ ਸੀ, ਪਰ ਲੋਕਾਂ ਨੂੰ ਖੱਜਲ ਖੁਆਰ ਜਾਂ ਕਹਿ ਲਈਏ ਕਿ ਕੋਈ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ।